ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਕੀ। ਹੁਣ ਅਸੀਂ ਚਿੰਤਾ ਕਿਉਂ ਕਰੀਏ? ਚਿੰਤਾ ਤਾਂ ਉਸ ਮਾਲਕ ਦੀ ਹੈ, ਮਾਲਕ ਨੇ ਸਭ ਕੁਝ ਕਰਨਾ, ਤਾਂ ਅਸੀਂ ਚਿੰਤਾ ਦੇ ਵੱਲ ਨਹੀਂ ਜਾਣਾ। ਹਾਂ, ਚਿੰਤਾ ਹੈ ਕਰਤੇ, ਮਹਾਰਾਜ ਕਹਿੰਦੇ ਚਿੰਤਾ ਕਰਤੇ ਦੀ, ਜਿਹਨੇ ਬਣਾਇਆ ਸਾਨੂੰ, ਜਿਹਨੇ ਪੈਦਾ ਕੀਤਾ, ਉਹ ਚਿੰਤਾ ਕਰੇ, ਆਪਾਂ ਕਿਉਂ ਕਰੀਏ? ਉਹਨੇ ਆਪਣੀ ਪਾਲਣਾ ਪੋਸਣਾ ਕਰਨੀ ਹੈ, ਉਹਨੇ ਸਾਰੀ ਰੱਖਿਆ ਕਰਨੀ ਹੈ, ਸਭ ਕੁਝ ਉਹਨੇ ਕਰਨਾ, ਅਸੀਂ। ਜਦੋਂ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਬਿਮਾਰ ਹੁੰਦੇ ਆ ਨਾ, ਚੇਚਕ ਦੀ ਉਹਨਾਂ ਨੂੰ ਬਿਮਾਰੀ ਲੱਗਦੀ ਹੈ ਮਹਾਰਾਜ ਨੂੰ, ਉਦੋਂ ਪਹਿਲਾਂ ਵੀ ਬੜੇ ਕਸ਼ਟ ਮਹਾਰਾਜ ਤੇ ਆਏ, ਕਦੇ ਸੱਪ ਨੇ ਆ ਜਾਣਾ, ਕਦੇ ਦਹੀਂ ਦੇ ਵਿੱਚ ਜ਼ਹਿਰ ਆ ਜਾਣਾ, ਬੜਾ ਕੁਛ ਹੋਇਆ। ਇੱਕ ਦਿਨ ਨਾ ਮਾਤਾ ਗੰਗਾ ਜੀ, ਕਿਉਂਕਿ ਮਾਂ ਹੈ, ਜਿਹੜੀ ਮਾਂ ਦੀ ਮਮਤਾ ਹੁੰਦੀ ਹੈ ਉਹ ਕਿਤੇ ਨਾ ਕਿਤੇ ਆ ਕੇ ਉਹ ਜ਼ਰੂਰ ਘਬਰਾ ਜਾਂਦੀ ਹੈ। ਤੇ ਹੁਣ ਪਹਿਲਾਂ ਤਾਂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਜਿਹੜਾ ਉਹ ਕਾਫੀ ਸਮੇਂ ਬਾਅਦ ਹੋਇਆ, ਕਿਉਂਕਿ ਪਹਿਲਾਂ ਘਰ ਦੇ ਵਿੱਚ ਬਾਲ ਨਹੀਂ ਸੀਗਾ, ਬੱਚਾ ਨਹੀਂ ਸੀ, ਤੇ ਹੁਣ ਕਿੰਨੇ ਸਮੇਂ ਬਾਅਦ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਤੇ ਮਾਤਾ ਗੰਗਾ ਜੀ ਨੂੰ ਬੜਾ ਲਾਡਲਾ ਸੀ, ਪਿਆਰਾ ਸੀ, ਇਕੱਲਾ ਹੀ ਹੈ ਹਰਗੋਬਿੰਦ ਸਾਹਿਬ ਜੀ, ਬੜਾ ਖਿਆਲ ਰੱਖਦੇ ਸੀਗੇ। ਤੇ ਹੈ ਇਕੱਲੇ ਸੀ ਤੇ ਦੂਜੇ ਕਸ਼ਟ ਆਉਣੇ ਸ਼ੁਰੂ ਹੋ ਗਏ, ਤੇ ਮਾਤਾ ਗੰਗਾ ਜੀ ਤਾਂ ਘਬਰਾ ਗਏ, ਡੋਲ ਗਏ। ਜਦੋਂ ਵੀ ਮਾਤਾ ਗੰਗਾ ਜੀ ਡੋਲਿਆ ਕਰਨ, ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਬਦ ਸੁਣਾ ਦਿਆ ਕਰਨ। ਇਹ ਗੱਲ ਸੱਚ ਹੈ ਜੀ, ਜਦੋਂ ਪੜ੍ਹੋ ਬਾਣੀ ਹੈ ਨਾ, ਆਪਣੇ ਬਾਲਕ ਆਪ ਰੱਖੀਅਨ, ਮਹਾਰਾਜ ਜੀ ਕਹਿੰਦੇ, ਮਹਾਰਾਜ ਦਾ ਸ਼ਬਦ ਪੜ੍ਹੋ ਗੁਰੂ ਅਰਜਨ ਦੇਵ ਜੀ ਦਾ। ਜਦੋਂ ਮਾਤਾ ਗੰਗਾ ਜੀ ਡੋਲਦੇ ਸੀ ਨਾ ਵੀ ਕੀ ਹੋਊਗਾ, ਕਿੱਦਾਂ ਹੋਊ, ਤੇ ਗੁਰੂ ਸਾਹਿਬ ਜੀ ਦੀ ਕਹਿ ਕਰਨਾ, ਕਹਿੰਦੇ ਜਿਹਨੇ ਪੈਦਾ ਕੀਤਾ ਬਾਲਕ ਨੇ ਰੱਖਿਆ ਵੀ ਉਸ ਨੇ ਕਰਨੀ, ਤੇ ਆਪਾਂ ਨੂੰ ਕਾਹਦਾ ਡਰ। ਉਹ ਫੇਰ ਕਹਿ ਦਿਆ ਕਰਨਾ, ਮਹਾਰਾਜ ਕਰੋ ਕਿਰਪਾ। ਮਹਾਰਾਜ ਕਹਿ ਦਿਆ ਕਰਨ, ਜਿਸ ਕੇ ਸਿਰੇ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਗੁਰੂ ਅਰਜਨ ਦੇਵ ਜੀ ਦੇ ਬਚਨ ਨੇ। ਜਦੋਂ ਵੀ ਮਾਤਾ ਗੰਗਾ ਜੀ ਗੱਲ ਕਰਦੇ ਸੀ ਤਾਂ ਗੁਰੂ ਅਰਜਨ ਦੇਵ ਜੀ ਸ਼ਬਦ ਸੁਣਾ ਦਿੰਦੇ, ਬਾਣੀ ਸੁਣਾ ਦਿੰਦੇ ਸੀ। ਬਾਣੀ ਇੱਕ ਐਸੀ ਚੀਜ਼ ਹੈ ਕਿ ਸਾਨੂੰ ਇਹ ਸਟਰੋਂਗ ਕਰਦੀ ਹੈ, ਮਜ਼ਬੂਤ, ਡੋਲਣ ਨਹੀਂ ਦਿੰਦੀ। ਜਦੋਂ ਅਸੀਂ ਡੋਲ ਗਏ ਤਾਂ ਗਏ ਕੰਮੋਂ ਅਸੀਂ। ਬਾਣੀ ਪੜ੍ਹਨੇ ਸ਼ੁਰੂ ਕਰ ਦਿਓ, ਸਭ ਕੁਝ ਠੀਕ ਹੈ, ਸਾਰੀਆਂ ਚਿੰਤਾਵਾਂ, ਚਿੰਤਾ, ਝੋਰੇ ਸਭ ਕੁਝ ਖਤਮ। ਕਿਉਂ ਚਿੰਤਾ ਕਰੀਏ? ਜਿਹੜਾ ਆਪਾਂ ਜ਼ਿਕਰ ਕਰ ਰਹੇ ਸੀ, ਇੱਥੇ ਬੜਾ ਪਿਆਰਾ ਸ਼ਬਦ ਆਇਆ, ਤਾਂ ਕਰਕੇ ਆਪਾਂ ਇੱਧਰ ਨੂੰ ਹੁਣ ਚਲੇ ਗਏ। ਵੀ ਕਵੀ ਜੀ ਜਿਹੜੇ ਆ ਉਹ ਸਾਨੂੰ ਇਹ ਚੀਜ਼ ਸਮਝਾਉਂਦੇ ਪਏ ਹੈ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਹਿੰਦੇ ਸੁਣ ਕਰਕੇ ਸਾਰਿਆਂ ਨੂੰ ਇਹ ਗੱਲ ਕਹਿਣੀ ਕੀਤੀ, ਕਹਿੰਦੇ ਭਾਈ ਚਿੰਤਾ ਨਹੀਂ ਕਰਨੀ, ਇਹ ਆਪਾਂ ਨਹੀਂ ਕਰਨਾ ਵੀ ਆਪਾਂ ਉਹਦੇ ਹੁਕਮ ਦੇ ਵਿਰੁੱਧ ਚੱਲੀਏ। ਜੋ ਉਸ ਮਾਲਕ ਦਾ ਭਾਣਾ ਹੋ ਰਿਹਾ ਸੀ, ਪੜ੍ਹਦੇ ਵੀ ਹੈ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਜਿਵੇਂ ਉਹਨੂੰ ਭਾਉਂਦਾ ਹੈ ਤੇ ਉਵੇਂ ਹੀ ਹੋ ਰਿਹਾ ਹੈ ਜੀ।
ਜੇ ਚਾਹਤ ਅਬ ਸ਼ਕਤ ਦਿਖਾਈ,
ਜੇ ਚਾਹਤ ਅਬ ਸਖਤ ਦਿਖਾਈ। ਸਖਤ ਮੀਨਜ਼ ਸ਼ਕਤੀ। ਹੁਣ ਆਪਾਂ ਇੱਕ ਸੌਖਾ ਜਿਹਾ ਸ਼ਬਦ ਵਰਤਦੇ ਹਾਂ। ਕਿੰਨੀਆਂ ਸੰਗਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਕੋਲ ਆਉਂਦੀਆਂ ਵੀ ਮਹਾਰਾਜ ਕਿਰਪਾ ਕਰੋ, ਬਖਸ਼ਿਸ਼ ਕਰੋ, ਰਹਿਮਤ ਕਰ ਦਿਓ ਸਾਡੇ ਦੇ ਉੱਪਰ, ਠੀਕ ਹੈ। ਤੇ ਹੁਣ ਆਪਾਂ ਅਗਲੀ ਗੱਲ ਕੀ ਸਮਝੀਏ? ਅਗਲੀ ਗੱਲ ਸਮਝੀਏ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਸ਼ਕਤੀ ਨਹੀਂ ਦਿਖਾ ਸਕਦੇ? ਕੀ ਉਬਲਦੇ ਪਾਣੀ ਨੂੰ ਠੰਡਾ ਨਹੀਂ ਕਰ ਸਕਦੇ? ਉਹ ਸਭ ਕੁਝ ਕਰ ਸਕਦੇ ਆ ਨਾ, ਤੇ ਨਹੀਂ ਕਰਿਆ। ਇੱਕ ਨਾ ਮੈਂ ਇੱਕ ਬੇਨਤੀ ਕਰਦੇ ਹਾਂ ਸੌਖੀ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਗੁਰੂ ਨੇ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪਰਮੇਸ਼ਰ ਮੰਨਦੇ ਹਾਂ, ਪੋਥੀ ਪਰਮੇਸ਼ਰ ਕਾ ਥਾਨ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਿਰੰਕਾਰ ਮੰਨਦੇ ਹਾਂ, ਵਾਹ ਵਾਹ ਬਾਣੀ ਨਿਰੰਕਾਰ ਹੈ ਤਿਸ ਜੇਵੜ ਅਵਰ ਨਾ ਕੋਏ। ਸਾਡਾ ਨਿਰੰਕਾਰ ਹੈ, ਸਾਡਾ ਗੁਰੂ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਸਾਡਾ ਗੁਰੂ ਵੀ ਹੈ, ਨਿਰੰਕਾਰ ਵੀ ਹੈ, ਪਰਮੇਸ਼ਰ ਵੀ ਹੈ, ਪਰਮਾਤਮਾ ਵੀ ਹੈ। ਗੁਰ ਪਰਮੇਸ਼ਰ ਏਕੋ ਜਾਨ, ਮਹਾਰਾਜ ਕਹਿੰਦੇ ਇੱਕੋ ਹੀ ਹੈ। ਹੁਣ ਖੁਦ ਪਰਮੇਸ਼ਰ ਨੇ, ਵਾਹਿਗੁਰੂ ਹੈ, ਅਸੀਂ ਨਮਸਕਾਰ ਕਰਦੇ ਹਾਂ, ਮੱਥਾ ਟੇਕਦੇ ਹਾਂ। ਤੇ ਗੁਰੂ ਗ੍ਰੰਥ ਸਾਹਿਬ ਦੀ ਜਦੋਂ ਸਭ ਤੋਂ ਪਹਿਲਾਂ ਬੇ ਬੇਅਦਬੀ ਹੋਈ, ਬਹਿਬਲ ਕਲਾਂ ਕਾਂਡ ਹੋਇਆ, ਜਦੋਂ ਬੇਅਦਬੀ ਹੋਈ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜ ਕੇ ਖਿਲਾਰੇ ਗਏ, ਰੂੜੀਆਂ ਤੇ ਸਿੱਟੇ ਗਏ, ਤੇ ਪਾੜ ਕੇ ਜਿਹੜਾ ਗੁਰੂ ਗ੍ਰੰਥ ਸਾਹਿਬ ਰਹਿ ਗਿਆ, ਉਸ ਗੁਰੂ ਗ੍ਰੰਥ ਸਾਹਿਬ ਜੀ ਨੂੰ ਚੋਰੀ ਕਰਕੇ ਲੈ ਕੇ ਲੁਕਾ ਦਿੱਤਾ ਗਿਆ। ਤੇ ਲਿਖ ਕੇ ਪਤਾ ਕੀ ਲਾਇਆ ਲੋਕਾਂ ਨੇ, ਜਿਨ੍ਹਾਂ ਲੋਕਾਂ ਨੇ ਸ਼ਰਾਰਤਾਂ ਕਰੀਆਂ, ਚਲੋ ਗੱਲ ਵੱਖਰੀ ਵੀ ਇਨਸਾਫ ਨਹੀਂ ਮਿਲਿਆ ਤੇ ਮਿਲਣਾ ਵੀ ਨਹੀਂ, ਸੁਣਿਓ, ਉਹਨਾਂ ਨੇ ਲਿਖ ਕੇ ਇਹ ਲਾਇਆ ਵੀ ਜੇ ਤੁਹਾਡੇ ਗੁਰੂ 'ਚ ਸ਼ਕਤੀ ਹੈ ਨਾ, ਤੇ ਫਿਰ ਪਤਾ ਕਰ ਲੈ ਵੀ ਕਿੱਥੇ ਹੈ, ਜੇ ਸ਼ਕਤੀ ਹੈ ਤੇ ਫਿਰ ਕਰ ਲੈ ਸਾਡਾ, ਅਸੀਂ ਬੇਅਦਬੀ ਕਰੀ ਕਰ ਲੈ ਕੁਛ ਕਰਨਾ। ਉਹਦਾ ਮਤਲਬ ਪਤਾ ਕੀ ਸੀਗਾ? ਇਹਦਾ ਭਾਵ ਇਹ ਸੀ ਵੀ ਲੋਕਾਂ ਦੇ ਮਨਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਤੀ ਸ਼ਰਧਾ ਘੱਟ ਜੇ, ਵੀ ਹਾਂ ਗੁਰੂ ਗ੍ਰੰਥ ਸਾਹਿਬ ਤਾਂ ਸ਼ਕਤੀ ਨਹੀਂ ਹੈਗੀ, ਗੁਰੂ ਗ੍ਰੰਥ ਸਾਹਿਬ ਤਾਂ ਕੁਛ ਕਰ ਹੀ ਨਹੀਂ ਸਕਦੇ, ਤੇ ਗੁਰੂ ਗ੍ਰੰਥ ਸਾਹਿਬ ਨੂੰ ਐਵੇਂ ਆਪਾਂ ਪਰਮਾਤਮਾ ਕਹੀ ਜਾਂਦੇ ਹਾਂ। ਉਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਵੀ ਜਦੋਂ ਗੁਰੂ ਸਾਹਿਬ ਜੀ ਸਾਡੇ ਦੇਹ ਰੂਪ ਦੇ ਵਿੱਚ ਸੀ ਤੇ ਸ਼ਕਤੀ ਤਾਂ ਗੁਰੂ ਸਾਹਿਬ ਨੇ ਉਦੋਂ ਨਹੀਂ ਵਿਖਾਈ ਤੇ ਹੁਣ ਤਾਂ ਵਿਖਾਉਣੀ ਕੀ ਹੈ। ਮਹਾਰਾਜ ਤਾਂ ਭਾਣੇ ਦਾ ਮਾਰਗ ਚੱਲਣ ਵਾਲੇ ਆ, ਹੁਕਮ ਦਾ ਵੀ ਭਾਈ ਜੇ ਤੂੰ ਕਰ ਰਿਹਾ ਹੈ ਕੋਈ ਨਹੀਂ, ਅੱਜ ਤੂੰ ਇਦਾਂ ਦੀ ਬੇਅਦਬੀ ਕਰ ਰਿਹਾ ਤੇ ਬਾਪੂ ਨੂੰ ਤਾਂ ਤੇਰੇ ਨਾਲ ਵੀ ਸਮਾਂ ਆਊਗਾ। ਜਿਵੇਂ ਮੈਂ ਸੌਖੀ ਜਿਹੀ ਗੱਲ ਕਹਿ ਦਿਆਂ, ਕੋਈ ਪੁੱਤ ਆਪਦੇ ਪਿਓ ਦੀ ਦਾੜ੍ਹੀ ਨੂੰ ਹੱਥ ਪਾ ਲੇ, ਆਪਣੇ ਪਿਓ ਦੀ ਪੱਗ ਨੂੰ ਖਿਲਾਰ ਦੇ, ਤੇ ਉਹ ਬਾਪੂ ਜਿਹੜਾ ਨਾ ਉਹ ਆਦੇ ਪੁੱਤ ਦੇ ਗੋਲੀ ਨਹੀਂ ਮਾਰਦਾ ਵੀ ਇਹਨੂੰ ਮੈਂ ਖਤਮ ਕਰ ਦਿਆਂ, ਗੋਲੀ ਨਹੀਂ ਮਾਰਦਾ ਉਹ। ਉਹ ਕਹੇਗਾ ਵੀ ਕੋਈ ਗੱਲ ਨਹੀਂ, ਗੋਲੀ ਪੁੱਤ ਹੈ, ਹੈ ਤਾਂ ਮੇਰਾ ਹੀ ਹੈ, ਇਹ ਜੇ ਮੈਨੂੰ ਨਹੀਂ ਸਮਝਦਾ ਕੋਈ ਗੱਲ ਨਹੀਂ, ਅਸੀਂ ਹੈ ਤਾਂ ਮਹਾਰਾਜ ਦੇ ਬਾਲਕ ਹੀ ਬੱਚੇ ਹੀ ਹੈ ਨਾ, ਤੂੰ ਮੇਰਾ ਪਿਤਾ ਤੂੰ ਮੇਰਾ ਮਾਤਾ, ਹੈ ਤਾਂ ਅਸੀਂ ਉਹਦੇ ਹੀ ਹੈ ਨਾ।
ਤੂੰ ਹੈ ਮੇਰਾ ਮਾਤਾ।
ਇੱਕ ਪਿਤਾ ਇੱਕ ਸਕੇ ਹਮ ਬਾਰਕ, ਇਹ ਸਾਡਾ ਗੁਰੂ ਹੈ, ਸਾਡਾ ਪਿਤਾ ਹੈ, ਤੇ ਹੈ ਤਾਂ ਅਸੀਂ ਇਹਦੇ ਬੱਚੇ ਹੀ ਆ, ਚੰਗੇ ਆ ਬੇਹੱਦ ਹੀ ਮਾੜੇ ਆ, ਹੈ ਅਸੀਂ ਇਸੇ ਦੇ ਆ।
ਬਾਰਕ।
ਕੋਈ ਵੀ ਮਾਂ ਬਾਪ ਆਪਣੇ ਧੀ ਪੁੱਤਰ ਨੂੰ ਮਾੜਾ ਨਹੀਂ, ਉਹ ਜਿੰਨਾ ਮਰਜ਼ੀ ਮਾੜਾ ਹੋਵੇ। ਸੁਣਿਓ, ਪੱਗ ਨੂੰ ਹੱਥ ਪਾ ਲਏ, ਦਾੜ੍ਹੀ ਨੂੰ ਹੱਥ ਪਾ ਲਏ, ਪਰ ਇੰਨਾ ਜ਼ਰੂਰ ਕਹੇਗਾ ਪੁੱਤ ਅੱਜ ਤੂੰ ਮੇਰੇ ਨਾਲ ਕਰਦਾ ਪਿਆ, ਕੱਲ੍ਹ ਨੂੰ ਤੇਰੇ ਨਾਲ ਵੀ ਹੋਣਗੀਆਂ। ਬੋਲੋ ਸਤਿਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਹਾਂ, ਇਹ ਗੱਲ ਹੈਗੀ ਹੈ ਵੀ ਜੇ ਅੱਜ ਤੂੰ ਅੱਜ ਆਹ ਗੱਲ ਕਰ ਰਿਹਾ ਨਾ, ਬੇਅਦਬੀ ਕਰ ਰਿਹਾ, ਜਿੱਦਾਂ ਕਰ ਰਿਹਾ, ਤੇ ਬਚਣਾ ਦੋਵੇਂ ਨਹੀਂ ਹੈ, ਹੋਣੀ ਤੇਰੇ ਨਾਲ ਵੀ। ਸਮਾਂ ਹੈ, ਥੋੜ੍ਹੀ ਦੇਰ ਹੀ ਹੈ, ਹੋ ਜਾਏਗਾ। ਉਹਨਾਂ ਨੇ ਇਹ ਨਹੀਂ ਕਿਹਾ ਵੀ ਪੁੱਤ ਜਦ ਤੂੰ ਮੇਰੇ ਹੱਥ ਪਾਇਆ ਤੇ ਕੱਲ੍ਹ ਨੂੰ ਤੇਰੇ ਪੁੱਤ ਤੇਰੇ ਹੱਥ ਪਾਉਣਗੇ। ਸਮਾਂ ਤਾਂ ਆਏਗਾ ਨਾ, ਤੇ ਹੁੰਦਾ ਵੀ ਇੱਦਾਂ ਹੀ ਆ। ਤੇ ਜੋ ਕਰਦਾ ਹੈ ਤੇ ਭਰਦਾ ਤਾਂ ਉਹੀ ਹੈ। ਜਗ੍ਹਾ ਨਹੀਂ ਹੈ ਵੀ ਨਾ ਗੁਰਮਤਿ ਨੇ ਸ਼ਕਤੀ ਨੂੰ ਮੰਨਿਆ ਤੇ ਨਾ ਕਰ ਹੋਣੀ। ਕਰਾਮਾਤ ਹੀ ਹੈ, ਸਾਡੇ ਲਈ ਕਰਾਮਾਤ ਬਣ ਜਾਂਦੀ ਹੈ ਤੇ ਪਰ ਗੁਰੂ ਸਾਹਿਬ ਜੀ ਨੇ ਕਿਸੇ ਤਰ੍ਹਾਂ ਦੇ ਕੋਈ ਕਰਾਮਾਤ ਨੂੰ ਨਹੀਂ ਵਿਖਾਇਆ। ਪਰ ਅਸੀਂ ਮੰਨ ਲਈ, ਉਹ ਗੱਲ ਵੱਖਰੀ ਹੈ। ਅਸੀਂ ਕਿਸੇ ਚੀਜ਼ ਨੂੰ ਹੁਣ ਕਰਾਮਾਤ ਮੰਨ ਲਈਏ ਤੇ ਉਹ ਕਰਾਮਾਤ ਹੀ। ਹੁਣ ਲੱਖਾਂ ਦੀ ਭੀੜ ਦੇ ਵਿੱਚੋਂ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਾੜੀ ਮਾਰ ਕੇ ਲੰਘ ਜਾਣ ਵੀ ਭਾਈ ਸਿੱਖਾਂ ਦਾ ਪੀਰ ਜਾ ਰਿਹਾ ਤੇ ਹਿੰਮਤ ਆ ਕਿਸੇ ਦੀ ਰੋਕ ਲਓ, ਤੇ ਇਹਨੂੰ ਆਪਾਂ ਕਰਾਮਾਤ ਮੰਨ ਲਈ ਤੇ ਆਪਾਂ ਮੰਨ ਲਈ, ਪਰ ਗੁਰੂ ਸਾਹਿਬ ਨੇ ਕਰਾਮਾਤ ਨਹੀਂ ਵਿਖਾਈ। ਤੇ ਗੁਰੂ ਸਾਹਿਬ ਜੀ ਕਰਾਮਾਤ ਵਿਖਾ ਸਕਦੇ ਸੀ, ਚਮਕੌਰ ਦੀ ਜੰਗ ਹੋ ਰਹੀ ਹੈ ਤੇ ਉਦੋਂ ਕਰਾਮਾਤ ਵਿਖਾਈ ਸਕਦੇ ਸੀ, ਪਰ ਅਸੀਂ ਮੰਨ ਲਿਆ ਉਸਨੂੰ, ਉਹ ਮੰਨ ਲਿਆ, ਆਪਾਂ ਮੰਨਿਆ, ਪਰ ਗੁਰੂ ਸਾਹਿਬ ਨੇ ਨਹੀਂ। ਸੋ ਕਹਿਣ ਤੋਂ ਭਾਵ ਇਹ ਹੈ ਵੀ ਗੁਰੂ ਸਾਹਿਬ ਜੀ ਨੇ ਜਿਹੜੀ ਇੱਥੇ ਗੱਲ ਕੀਤੀ, ਜੇ ਚਾਹੇ ਤਾਂ ਅਬ ਸਖਤ ਦਿਖਾਈ, ਜੇ ਚਾਹੇ ਤਾਂ ਕਹਿੰਦੇ ਸਖਤੀ ਦਿਖਾ ਦੇ, ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਭਾਈ ਨਹੀਂ, ਅਸੀਂ ਉਹਦੇ ਹੁਕਮ ਦੇ ਵਿਰੁੱਧ ਨਹੀਂ ਜਾਣਾ ਹੈ ਜੀ।
ਸੁਨੋ ਗੁਰੂ ਕਰ ਸੇਵ ਤੁਮਾਰੀ,
ਸੁਣੋ ਸੁਣੋ ਗੁਰੂ ਕਰ ਸੇਵ ਤੁਮਾਰੀ, ਕਹਿੰਦਾ ਸੁਣੋ ਭਾਈ ਗੁਰੂ ਦੀ ਸੇਵ ਜਿਹੜੀ ਹੈ ਉਹ ਤੁਹਾਡੀ ਸੇਵਾ ਹੈ ਜੀ।
ਭਇਓ ਕਿਰਪਾ ਤੇ ਪ੍ਰਾਕਮ ਭਾਰੀ।
ਪਰਾਕਰਮ ਸ਼ਬਦ ਹੈ ਪਰਾ, ਪੱਪੇ ਦੇ ਪੈਰ ਚ ਰਾਰਾ, ਜਿਹੜਾ ਰਾਰਾ ਹੈ ਮਾਤਰਾ ਨੂੰ ਬੋਲੀਦਾ ਪਰਾਕਰਮ। ਹੁਣ ਬੜਾ ਪਿਆਰਾ ਸ਼ਬਦ ਹੈ। ਹੁਣ ਸਤਿਗੁਰੂ ਜੀ ਕਹਿੰਦੇ ਭਇਓ ਕਿਰਪਾ, ਕਹਿੰਦੇ ਸਾਡੇ ਤੇ ਕਿਰਪਾ ਹੋ ਜਾਏ, ਬਖਸ਼ਿਸ਼ ਹੋ ਜਾਏ, ਪਰ ਮਹਾਰਾਜ ਜੇ ਸਾਨੂੰ ਤੁਸੀਂ ਇਜਾਜ਼ਤ ਦੇ ਦਿਓ ਤੁਹਾਡੀ ਅਸੀਂ ਪਰਿਕਰਮਾ ਹੀ ਕਰ ਲਈਏ।
ਪਰਾਕਰਮ, ਪਰਕਰਮਿਆਂ ਦਾ ਭਾਵ ਤੁਹਾਡੇ ਆਲੇ ਦੁਆਲੇ ਅਸੀਂ ਗੇੜਾ ਲਾ ਲਈਏ। ਇਹ ਸੰਗਤਾਂ ਨਾ ਬੇਨਤੀ ਕਰ ਰਹੀ ਹੈ ਮਹਾਰਾਜ, ਪਰ ਗੁਰੂ ਸਾਹਿਬ ਜੀ ਆਗਿਆ ਨਹੀਂ ਦੇ ਰਹੇ। ਉਹਦਾ ਵੀ ਇੱਕ ਕਾਰਨ ਹੈ। ਉਹਦਾ ਕਾਰਨ ਇਹ ਹੈ, ਗੁਰੂ ਸਾਹਿਬ ਜੀ ਨਹੀਂ ਚਾਹੁੰਦੇ ਵੀ ਹੋਰ ਵੀ ਕੋਈ ਨੁਕਸਾਨ ਹੋਵੇ। ਹੁਣ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਤਾਂ ਬੰਦੀ ਬਣਾਈ ਲਿਆ, ਤਸੀਹੇ ਦੇਣੇ ਸ਼ੁਰੂ ਕਰ ਦਿੱਤੇ, ਤੇ ਜੇ ਹੁਣ ਸਿੱਖ ਅੰਦਰ ਜਾਂਦੇ ਤੇ ਫਿਰ ਸਿੱਖਾਂ ਨੂੰ ਕਿਹੜਾ ਬਖਸ਼ਣਾ ਸੀ ਉਹਨਾਂ ਨੇ, ਤੇ ਕਰਨਾ ਤਾਂ ਉਹਨਾਂ ਨਾਲ ਵੀ ਇਹੀ ਕੁਛ ਸੀ। ਦੇਖੋ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਮਨਾ ਕਰਤਾ, ਕਹਿੰਦੇ ਵੀ ਨਾ ਭਾਈ ਕਿਸੇ ਨੇ ਨਹੀਂ, ਮੈਂ ਇਕੱਲਾ ਹੀ ਹਾਂ ਬਸ। ਇਹੀ ਗੱਲ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਮਨਾ ਕੀਤਾ ਸੀ, ਕਹਿੰਦੇ ਭਾਈ ਅਸੀਂ ਇਕੱਲੇ ਜਾਵਾਂਗੇ ਦਿੱਲੀ, ਹੋਰ ਕਿਸੇ ਨੇ ਨਹੀਂ ਜਾਣਾ। ਪਰ ਸਿੱਖ ਮੰਨੇ ਨਹੀਂ। ਸਿੱਖ ਕਹਿੰਦੇ ਮਹਾਰਾਜ ਅਸੀਂ ਇਕੱਲਿਆਂ ਨੂੰ ਭੇਜਣਾ ਨਹੀਂ, ਅਸੀਂ ਨਾਲ ਜਾਣਾ। ਪੰਜ ਸਿੱਖ ਗਏ ਸੀ ਗੁਰੂ ਸਾਹਿਬ ਜੀ ਨਾਲ, ਪੰਜ। ਤੇ ਪੰਜ ਸਿੱਖਾਂ ਦੇ ਵਿੱਚੋਂ ਤਿੰਨ ਸਿੱਖ ਨਾਲ ਗ੍ਰਿਫਤਾਰੀ ਹੋਈ। ਜਿਨ੍ਹਾਂ ਦੀ ਗ੍ਰਿਫਤਾਰੀ ਹੋਈ, ਤੁਸੀਂ ਦੱਸੋ ਵੀ ਉਹ ਬਚੇ? ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹਾਦਤ ਹੁੰਦੀ ਹੈ ਤੇ ਉੱਥੇ ਹੀ ਸ਼ਹਾਦਤ ਭਾਈ ਮਤੀ ਦਾਸ, ਸਤੀ ਦਾਸ ਤੇ ਭਾਈ ਦਿਆਲਾ ਜੀ ਹੁੰਦੀ ਹੈ। ਭਾਈ ਜੀਵਨ ਤੇ ਲੱਖੀ ਸਾਹਿਬ ਵਰਗੇ ਜਿਹੜੇ ਸੀਗੇ ਤੇ ਉਹ ਸਾਈਡ ਤੇ ਰਹੇ, ਤੇ ਉਹਨਾਂ ਨੇ ਫਿਰ ਸਾਰਾ ਕੁਝ ਸੰਭਾਲਿਆ ਬਾਅਦ ਦੇ ਵਿੱਚ। ਤੇ ਹੁਣ ਜਦੋਂ ਅਸੀਂ ਇਤਿਹਾਸ ਨੂੰ ਪੜ੍ਹਦੇ ਹਾਂ ਤਾਂ ਵੇਖਦੇ ਹਾਂ ਵੀ ਇਹ ਗੁਰੂ ਸਾਹਿਬ ਜੀ ਨੂੰ ਪਤਾ ਸੀ ਇਸ ਗੱਲ ਦਾ, ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਵੀ ਕਿਹਾ ਸਿੱਖਾਂ ਨੂੰ, ਪਰ ਸਿੱਖ ਨਹੀਂ ਹਟੇ। ਗੁਰੂ ਸਾਹਿਬ ਜੀ ਕਹਿੰਦੇ, ਉਹ ਸਿੱਖ ਕਹਿੰਦੇ ਕਹਿੰਦੇ ਮਹਾਰਾਜ ਇਹ ਪਹਿਲਾਂ ਆਪਣੇ ਨਾਲ ਕੀ ਹੋਇਆ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਇਕੱਲਿਆਂ ਨੂੰ ਸ਼ਹੀਦ ਕਰਤਾ। ਉਦੋਂ ਵੀ ਸਿੱਖਾਂ ਨੇ ਕਿਹਾ ਸੀ, ਉਦੋਂ ਗੁਰੂ ਸਾਹਿਬ ਨੇ ਰੋਕਤਾ, ਕਹਿੰਦੇ ਹੁਣ ਨਹੀਂ ਅਸੀਂ ਰੁਕਦੇ, ਹੁਣ ਅਸੀਂ ਤੁਹਾਡੇ ਨਾਲ ਜਾਵਾਂਗੇ ਪੰਜ ਜਾਣੇ ਦਾ, ਵੀ ਪੰਜ ਤਾਂ ਜਾਣੇ ਜਾਣੇ ਆ, ਜੇ ਤੁਸੀਂ ਬਹੁਤੇ ਨੂੰ ਲੈ ਕੇ ਜਾਂਦੇ। ਤੇ ਗੁਰੂ ਸਾਹਿਬ ਜੀ ਕਹਿੰਦੇ ਭਾਈ ਠੀਕ ਆ, ਜੋ ਹੁਕਮ ਆ ਤੁਹਾਡਾ, ਪੰਥ ਦਾ ਹੁਕਮ ਹੁਣ ਕੌਣ ਮੋੜ ਸਕਦਾ। ਪਰ ਇੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਰੋਕ ਰਹੇ ਆ। ਮਹਾਰਾਜ ਕਹਿੰਦੇ ਵੀ ਭਾਈ ਨਾ, ਪਰ ਉਹ ਬੇਨਤੀ ਕਰਦੇ ਮਹਾਰਾਜ ਜੇ ਸਾਡੇ ਤੇ ਆਹ ਕਿਰਪਾ ਕਰਦੇ ਹੋ ਤੇ ਅਸੀਂ ਤੁਹਾਡੀ ਪਰਿਕਰਮਾ ਹੀ ਕਰ ਲਈਏ ਜੀ।
ਚੰਦੋ ਦੁਸ਼ਟ ਮੂਢ ਕਿਆ ਹੈ।
ਕਹਿੰਦੇ ਭਾਈ ਜਿਹੜਾ ਚੰਦੂ ਦੁਸ਼ਟ ਆ ਨਾ, ਤੁਹਾਨੂੰ ਉਹਦਾ ਪਤਾ ਨਹੀਂ ਹੈ ਵੀ ਉਹ ਕਿਹੋ ਜਿਹਾ ਹੈ ਹੀ ਦੁਸ਼ਟ ਆ, ਉਹ ਉਹਦਾ ਕੀ ਪਤਾ ਉਹਨੇ ਕੀ ਕਰਨਾ, ਤੇ ਇਸ ਕਰਕੇ ਲੋੜ ਨਹੀਂ ਹੈ ਜੀ।
ਨਾ ਸੋ ਤੁਰਕ ਨਾਮ ਨ ਰਹੈ।
ਕਹਿੰਦੇ ਬਸ ਇੰਨਾ ਕੁ ਯਾਦ ਰੱਖਿਓ, ਕਹਿੰਦੇ ਨਾ ਸ਼ਬਦ ਵਰਤਿਆ ਨਾ ਸੋ ਤੁਰਕ ਨਾਮ ਨਾ ਰਹੈ। ਕਹਿੰਦੇ ਇਹਦਾ ਭਾਈ ਜਿਹੜਾ ਹੈ ਤੁਰਕ ਨਾਮ ਨਹੀਂ ਰਹੇਗਾ ਜੀ।
ਜਿਨ ਕੇ ਰਾਜ ਮਹਾ ਅਨਿਆਏ।
ਜਿਹਦੇ ਕਹਿੰਦੇ ਰਾਜ ਦੇ ਵਿੱਚ ਅਨਿਆਂ ਹੋ ਰਿਹਾ, ਉਹਦਾ ਰਾਜ ਨਹੀਂ ਰਹੇਗਾ। ਤੇ ਗੱਲ ਸੱਚ ਹੈ ਜੀ ਇਹ।
ਤੇ ਆਪਣੇ ਕੋਈ ਮੰਨੇ ਜਾਂ ਕੋਈ ਨਾ ਮੰਨੇ, ਜਿਹਨੇ ਕੋਈ ਹੁਣ ਆਪਾਂ ਕਹਿ ਦਿੰਦੇ ਹਾਂ ਵੀ ਸਾਨੂੰ ਇਨਸਾਫ ਨਹੀਂ ਮਿਲਿਆ, ਹੋਰ ਨਹੀਂ ਮਿਲਿਆ, ਸਾਨੂੰ ਇਨਸਾਫ ਤਾਂ ਮਿਲ ਹੀ ਜਾਂਦਾ। ਜਿਨ੍ਹਾਂ ਨੇ ਇਨਸਾਫ ਨਹੀਂ ਦਿੱਤਾ ਉਹਨਾਂ ਦੇ ਰਹੀ ਆ, ਉਹਨਾਂ ਰਿਹਾ ਤਾਂ ਉਹਨਾਂ ਦਾ ਵੀ ਨਹੀਂ ਕੁਛ। ਔਰੰਗਜ਼ੇਬ ਦਾ ਰਿਹਾ ਕੁਛ ਜਾਂ ਵਜ਼ੀਰ ਖਾਨ ਦਾ ਕੁਛ ਰਿਹਾ? ਜੇ ਆਪਾਂ ਕਹੀਏ ਕੁਛ ਵੀ ਨਹੀਂ ਰਿਹਾ। ਹੁਣ ਵਾਲੀਆਂ ਸਰਕਾਰਾਂ ਦੇਖ ਲਓ, ਨਵੀਆਂ ਬਣ ਗਈਆਂ, ਹੁਣ ਫੇਰ ਦੋਹਰੇ ਦੁਬਾਰੇ ਫੇਰ ਮੂਹਰੇ ਨਵੀਂ ਬਣਨੀ ਹੈ, ਭੁੱਲ ਜਾਓ ਵੀ ਉਹ ਆ ਜਾਣਗੇ। ਭਾਵ ਕੀ ਹੈ, ਖਤਮ ਹੋ ਗਿਆ ਸਭ ਕੁਛ। ਜਿਨ੍ਹਾਂ ਨੇ ਗੁਰੂ ਘਰ ਨਾਲ ਮੱਥਾ ਲਾਇਆ ਸ਼ੁਰੂ ਤੋਂ ਹੀ ਹੈ, ਜਿਨ੍ਹਾਂ ਨੇ ਮੱਥਾ ਲਾਇਆ, ਠੀਕ, ਮੈਂ ਫਿਰ ਬੇਨਤੀ ਕਰਦੇ ਹਾਂ, ਪਰ ਗੁਰੂ ਸਾਹਿਬ ਜੀ ਕਿਸੇ ਦਾ ਮਾੜਾ ਨਹੀਂ ਸੋਚਦੇ। ਗੁਰੂ ਸਾਹਿਬ ਜੀ ਇਹ ਨਹੀਂ ਕਹਿੰਦੇ ਵੀ ਭਾਈ ਇਹਦਾ ਮਾੜਾ ਹੋ ਜੇ, ਨਾ, ਪਰ ਜਿਹੜਾ ਕਰਦਾ ਉਹਨੂੰ ਭਰਨਾ ਜ਼ਰੂਰ ਪੈਂਦਾ। ਪਰ ਗੁਰੂ ਸਾਹਿਬ ਜੀ ਨੇ ਇਹ ਗੱਲ ਨਹੀਂ ਕਹੀ ਵੀ ਭਾਈ ਕਿਸੇ ਨੂੰ ਸਰਾਪ ਦਿੱਤਾ ਹੋਵੇ ਵੀ ਤੇਰੇ ਨਾਲ ਐਂ ਹੋ ਜਾਊ, ਤੂੰ ਐਂ ਹੋ ਜਾਏਗਾ, ਤੂੰ ਖਤਮ ਹੋ ਜਾਏਗਾ। ਆਪਾਂ ਤਾਂ ਹਜੇ ਕਈ ਵੀ ਲੜਦੇ ਕਿਸੇ ਨੂੰ ਕਹਿ ਦਿੰਦੇ ਹਾਂ ਵੀ ਤੇਰੀ ਐ ਭਾਈ ਨਹੀਂ ਰਹਿਣਾ ਕੱਖ ਕੱਖ ਤੇਰਾ, ਤੂੰ ਖਤਮ ਹੋ ਜਾਏਗਾ। ਪਰ ਗੁਰੂ ਸਾਹਿਬ ਜੀ ਨੇ ਨਹੀਂ ਕਿਹਾ। ਗੁਰੂ ਸਾਹਿਬ ਦਾ ਹੁਣ ਗੁਰੂ ਸਾਹਿਬ ਜੀ ਸੁਭਾਅ ਕਿਹੋ ਜਿਹਾ, ਨਿਰਵੈਰ ਨਿਰਭਉ। ਦੋ ਗੱਲਾਂ ਪੜ੍ਹਾਈਆਂ ਆਪਾਂ। ਨਿਰਭਉ ਦਾ ਭਾਵ ਕੀ ਹੈ? ਨਾ ਤਾਂ ਡਰਦੇ ਨੇ, ਨਾ ਕਿਸੇ ਨੂੰ ਡਰਾਉਂਦੇ ਹੈ, ਉਹਨੂੰ ਕੀ ਕਹਿੰਦੇ ਆ? ਭੈ ਤੋਂ ਰਹਿਤ। ਨਿਰਵੈਰ, ਨਾ ਤਾਂ ਗੁਰੂ ਸਾਹਿਬ ਦਾ ਕੋਈ ਵੈਰੀ ਹੈ, ਉਹ ਮੰਨਦੇ ਵੀ ਮੇਰਾ ਕੋਈ ਵੈਰੀ ਹੈ, ਨਾ ਗੁਰੂ ਸਾਹਿਬ ਮੰਨਦੇ ਨਹੀਂ। ਗੁਰੂ ਸਾਹਿਬ ਹਰ ਇੱਕ ਨੂੰ ਆਪਣਾ ਮਿੱਤਰ ਮੰਨਦਾ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਤੇ ਹੁਣ ਮਹਾਰਾਜ ਕਹਿੰਦੇ ਵੀ ਭਾਈ ਨਾ ਕੋਈ ਮੇਰਾ ਵੈਰੀ ਹੈ ਤੇ ਨਾ ਕੋਈ ਮੇਰਾ ਬਗਾਨਾ, ਨਾ ਕੋ ਵੈਰੀ ਨਹੀਂ ਬਗਾਨਾ, ਸਗਲ ਸੰਗ ਹਮਕੋ ਬਣਾਈ। ਹੁਣ ਗੁਰੂ ਸਾਹਿਬ ਦਾ ਸਿਧਾਂਤ ਹੀ ਇਦਾਂ ਦਾ ਵੀ ਗੁਰੂ ਸਾਹਿਬ ਇਹਨਾਂ ਚੀਜ਼ਾਂ ਨੂੰ ਮੰਨਦੇ ਹੀ ਨਹੀਂ ਹੈ। ਪਰ ਸਾਡੇ 'ਚ ਵੈਰ ਭਾਵਨਾ ਆਪਾਂ ਬੈਠੇ ਹਾਂ ਜੀ, ਆਪਣੇ 'ਚ ਵੀ ਹੈਗੀ ਹੈ। ਤੇ ਇੱਥੇ ਜੇ ਕੋਈ ਹੁਣ ਬੰਦਾ ਆ ਜਾਏ ਨਾ, ਕੋਈ ਕੋਈ ਵੀ ਆ ਜਾਏ ਇੱਥੇ, ਕਿਹੜਾ ਜਿਹੜਾ ਗੁਰੂ ਘਰ ਨਾਲ ਜਿਹਨੇ ਵਧੀਕੀ ਕੀਤੀ, ਜਿਹਨੇ ਗੁਰੂ ਘਰ ਨਾਲ ਵਧੀਕੀ ਕੀਤੀ, ਹੋਰ ਕੀਤਾ, ਇੱਥੇ ਕੋਈ ਆ ਜੇ ਤੇ ਆਪਾਂ ਉਹਨੂੰ ਇਹ ਕਹਾਂਗੇ ਵੀ ਇਹ ਬੰਦਾ ਇੱਥੇ ਕਿਉਂ, ਇਹਨੂੰ ਕੱਢੋ ਬਾਹਰ ਇਹਨੂੰ ਦਰਬਾਰ ਸਾਹਿਬ ਚੋਂ। ਸਾਡੇ ਅੰਦਰ ਭਾਵਨਾ ਹੈਗੀ ਹੈ ਜੀ, ਪਰ ਗੁਰੂ ਸਾਹਿਬ ਦੇ ਅੰਦਰ ਭਾਵਨਾ ਨਹੀਂ। ਔਰੰਗਜ਼ੇਬ ਨੇ, ਜੇ ਆਪਾਂ ਔਰੰਗਜ਼ੇਬ ਦੀ ਗੱਲ ਕਰੀਏ, ਔਰੰਗਜ਼ੇਬ ਨੇ ਕਿੰਨਾ ਕੁਛ ਕਰਿਆ, ਬਹੁਤ ਕੁਛ ਕਰਿਆ। ਔਰੰਗਜ਼ੇਬ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਚਿੱਠੀ ਪਾਤੀ, ਕਹਿੰਦਾ ਮੈਂ ਤੁਹਾਨੂੰ ਮਿਲਣਾ ਚਾਹੁੰਦਾ। ਤੇ ਗੁਰੂ ਸਾਹਿਬ ਜੀ ਕਹਿੰਦੇ ਵੀ ਠੀਕ ਹੈ, ਅਸੀਂ ਤੁਹਾਨੂੰ ਭਾਈ ਮਿਲਾਂਗੇ। ਗੁਰੂ ਸਾਹਿਬ ਜੀ ਦਮਦਮਾ ਸਾਹਿਬ ਧਰਤੀ ਤੋਂ ਮਿਲਣ ਵਾਸਤੇ ਦਿੱਲੀ ਨੂੰ ਚੱਲ ਪਏ ਮਹਾਰਾਜ, ਕਹਿੰਦੇ ਔਰੰਗਜ਼ੇਬ ਨੂੰ ਮਿਲਣਾ। ਪਰ ਬਦਕਿਸਮਤੀ ਸੀ ਔਰੰਗਜ਼ੇਬ ਦੀ ਵੀ ਗੁਰੂ ਸਾਹਿਬ ਹਜੇ ਰਸਤੇ 'ਚ ਹੀ ਪਹੁੰਚੇ ਸੀ ਤੇ ਉਹਦੀ ਪਹਿਲਾਂ ਹੀ ਮੌਤ ਹੋ ਜਾਂਦੀ ਹੈ, ਮਿਲਿਆ ਨਹੀਂ ਗਿਆ। ਪਰ ਸਿੱਖਾਂ ਨੇ ਕਿਹਾ, ਕਹਿੰਦੇ ਮਹਾਰਾਜ ਉਹਨੇ ਕਿੰਨਾ ਕੁਝ ਕਰਿਆ, ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਾ ਦਿੱਤਾ ਗਿਆ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਪਰਿਵਾਰ ਖੇਰੂ ਖੇਰੂ ਹੋ ਗਿਆ, ਬਚਿਆ ਕੁਛ ਨਹੀਂ ਹੈ, ਤੇ ਤੁਸੀਂ ਫਿਰ ਮਿਲਣ ਦੀਆਂ ਗੱਲਾਂ ਕਰਦੇ ਪਏ ਹੋ। ਮਹਾਰਾਜ ਕਹਿੰਦੇ ਸਾਡਾ ਕੋਈ ਭਾਈ ਵੈਰੀ ਨਹੀਂ ਹੈ।
ਸਾਡਾ ਕੋਈ ਵੈਰੀ ਨਹੀਂ ਹੈ। ਉਹ ਉਹਨਾਂ ਦੀ ਮੱਤ ਜੋ ਕਰ ਰਹੇ ਨੇ, ਇਹ ਉਹਦੇ ਹੁਕਮ 'ਚ ਹੀ ਹੋ ਰਿਹਾ। ਕਹਿੰਦੇ ਮਹਾਰਾਜ ਜੋ ਹੋ ਰਿਹਾ ਚੰਗਾ ਹੀ ਹੋ ਰਿਹਾ, ਮਹਾਰਾਜ ਚੰਗਾ ਹੀ ਮੰਨਦੇ ਆ, ਮਾੜਾ ਨਹੀਂ ਮੰਨਦੇ। ਬਸ ਇਹੋ ਹੀ ਗੱਲ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਸਮਝਾਉਂਦੇ ਪਏ ਹੈ। ਮਹਾਰਾਜ ਕਹਿੰਦੇ ਜਿਨ ਕੇ ਰਾਜ ਮਹਾ ਅਨਿਆਏ, ਜਿਹਦੇ ਰਾਜ ਦੇ ਵਿੱਚ ਅਨਿਆਂ, ਭਾਵ ਅਨਿਆਂ ਦਾ ਭਾਵ ਕੀ ਹੈ? ਵੀ ਚੰਗਾ ਸਹੀ ਵਧੀਆ ਫੈਸਲਾ ਨਹੀਂ ਹੋ ਰਿਹਾ। ਹੁਣ ਆਪਾਂ ਕਹਿ ਦਿੰਦੇ ਹਾਂ ਵੀ ਸਾਡੇ ਨਾਲ ਭਾਈ ਤੁਸੀਂ ਅਨਿਆਂ ਕਰ ਰਹੇ ਹੋ, ਚੰਗਾ ਨਹੀਂ ਕਰ ਰਹੇ। ਤੇ ਮਹਾਰਾਜ ਕਹਿੰਦੇ ਜਿਹੜੇ ਇਸ ਤਰ੍ਹਾਂ ਦੇ ਨੇ ਭਾਈ, ਕਹਿੰਦੇ ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਰਹਿੰਦਾ ਹੈ ਜੀ।
ਤੁਮ ਸਮ ਕੋ ਅਸ ਹੋਤ ਸਜਾਏ।
ਤੁਮ ਸਮ ਕੋ ਅਸ ਹੋਤ ਸਜਾਏ, ਸਮ ਦਾ ਭਾਵ ਹੁੰਦਾ ਬਰਾਬਰ। ਤੁਮ ਸਮ ਕੋ ਹੈ ਮਹਾਰਾਜ, ਸੋਨੂੰ ਤੇ ਸਾਨੂੰ ਬਰਾਬਰ। ਕਹਿੰਦੇ ਇਹ ਕਿਸ ਤਰ੍ਹਾਂ ਦੀਆਂ ਸਜ਼ਾ ਦੇ ਰਹੇ ਹਨ ਜੀ।
ਗੁਰ ਕਹਿਓ ਜਿਨ ਕੀ ਕਰ ਸੇਵਾ।
ਗੁਰੂ ਸਾਹਿਬ ਜੀ ਨੇ ਕਿਹਾ, ਕਹਿਣਾ ਕੀਤਾ, ਕਹਿੰਦੇ ਜਿਨ ਕੀ ਕਰ ਸੇਵਾ, ਜਿਨ੍ਹਾਂ ਦੀ ਕਹਿੰਦੇ ਭਾਈ ਸੇਵਾ ਕਰਨੀ ਹੈ ਜੀ।
ਲਈ ਸ਼ਕਤ ਧਾਰਤ ਹੈ ਮੇਵਾ।
ਕਹਿੰਦੇ ਭਾਈ ਇਹ ਜਿਹੜੀ ਸ਼ਕਤੀ ਹੈ ਨਾ, ਤੇ ਇਹ ਉਹਨਾਂ ਨੇ ਦਿੱਤੀ। ਹੁਣ ਇੱਥੇ ਥੋੜ੍ਹਾ ਜਿਹਾ ਇਹਨੂੰ ਚਲੋ ਆਪਾਂ ਫਿਰ ਬਿਆਨ ਕਰ ਦਈਏ। ਪਹਿਲਾ ਸ਼ਬਦ ਉਹਨਾਂ ਨੇ ਵਰਤਿਆ, ਗੁਰ ਕਹਿਓ ਜਿਨ ਕੀ ਕਰ ਸੇਵਾ। ਗੁਰੂ ਸਾਹਿਬ ਨੇ ਕਿਹਾ, ਕਹਿੰਦੇ ਵੀ ਜਿਨ੍ਹਾਂ ਦੀ ਮੈਂ ਸੇਵਾ ਕੀਤੀ, ਕਿਹਨਾਂ ਦੀ? ਗੁਰੂ ਰਾਮਦਾਸ ਮਹਾਰਾਜ ਤੇ ਗੁਰੂ ਅਮਰਦਾਸ ਮਹਾਰਾਜ। ਗੁਰੂ ਅਮਰਦਾਸ ਮਹਾਰਾਜ ਜੀ ਤਾਂ ਗੋਦੀ ਦੇ ਵਿੱਚ, ਬੁੱਕਲ ਦੇ ਵਿੱਚ ਖੇਡਦੇ ਰਹੇ ਗੁਰੂ ਅਰਜਨ ਦੇਵ ਜੀ ਮਹਾਰਾਜ। ਕਿੰਨਾ ਪਿਆਰ ਉਹਨਾਂ ਨੇ ਦਿੱਤਾ, ਗੁਰੂ ਦਾ ਪਿਆਰ ਮਿਲਿਆ। ਫਿਰ ਆਪਣੇ ਪਿਤਾ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਸੇਵਾ। ਵੀ ਇਹ ਜਿਹੜਾ ਆਹ ਸਤੀਹੇ ਜਿਹੜੇ ਹੈ ਨਾ, ਕਹਿੰਦੇ ਵੀ ਇਹ ਜਿਹੜੀ ਝੱਲਣ ਦੀ ਸ਼ਕਤੀ ਹੈ, ਇਹ ਮੈਨੂੰ ਉਹਨਾਂ ਤੋਂ ਮਿਲੀ ਹੈ, ਮੇਰੇ ਗੁਰੂਆਂ ਤੋਂ, ਸੇਵਾ ਦੇ ਵਿੱਚੋਂ ਮਿਲੀ ਮੈਨੂੰ। ਉਹਦਾ ਨਹੀਂ ਵੀ ਇਸ ਤਰ੍ਹਾਂ ਐਂ ਸਤੀਹੇ ਝੱਲੇ ਜਾ ਰਹੇ ਨੇ। ਹੁਣ ਕਹਿੰਦੇ ਲਈ ਸਗਤ ਧਾਰਤ ਹਮੇਵਾ, ਇਹ ਬਹੁਤ ਵੱਡਾ ਕਹਿੰਦੇ ਮੈਨੂੰ ਮੇਵਾ ਬਤ ਵੀ ਆਹ ਸ਼ਕਤੀ ਮੈਨੂੰ ਮਿਲੀ। ਉੱਦਾਂ ਸ਼ਕਤੀ ਨਹੀਂ, ਪਹਿਲਾਂ ਆਪਾਂ ਜ਼ਿਕਰ ਕੀਤਾ ਵੀ ਉੱਦਾਂ ਸ਼ਕਤੀ ਦਿਖਾਉਣੀ। ਭਾਵ ਕੀ ਹੈ ਵੀ ਜਦੋਂ ਅਸੀਂ ਗੁਰੂ ਚਰਨਾਂ 'ਚ ਅਰਦਾਸ ਕਰਨੀ ਹੈ, ਉਦੋਂ ਇਹੀ ਅਰਦਾਸ ਕਰਨੀ ਹੈ, ਮਹਾਰਾਜ ਇਹ ਦੁੱਖ ਸੁੱਖ ਸਾਡੇ ਕੱਪੜੇ ਨੇ, ਦੁੱਖ ਸੁੱਖ ਕੱਪੜੇ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਇਹ ਦੁੱਖ ਤੇ ਸੁੱਖ ਸਾਡੇ ਦੋਨੇ ਕੱਪੜੇ ਹੈ। ਕਦੇ ਸਰੀਰ ਤੇ ਸਾਡਾ ਦੁੱਖ ਦਾ ਕੱਪੜਾ ਪੈ ਜਾਂਦਾ, ਕਦੇ ਸੁੱਖ ਦਾ ਪੈ ਜਾਂਦਾ, ਕਦੇ ਸੁੱਖ ਪਾ ਲੈਂਦੇ ਆ, ਕਦੇ ਦੁੱਖ ਪਾ ਲੈਂਦੇ ਆ। ਇਹ ਤਾਂ ਚੱਲਣਾ ਹੀ ਆ ਨਾਲ, ਦੁੱਖ ਸੁੱਖ ਦੋਨੋਂ ਸਮ ਕਰ ਜਾਣਾ, ਬਰਾਬਰ ਨੇ। ਪਰ ਬੰਦਾ ਜੇ ਕੋਈ ਇਹ ਕਹੇ ਵੀ ਮੈਨੂੰ ਮੈਂ ਦੁਖੀ ਕਦੇ ਹੋਵੇ ਹੀ ਨਾ, ਮੈਨੂੰ ਕਦੇ ਦੁੱਖ ਨਾ ਹੋਣ, ਇਹ ਕਦੇ ਵੀ ਨਹੀਂ ਹੋ ਸਕਦਾ। ਰੱਬ ਨੂੰ ਕੋਈ ਮੰਨੇ ਜਾਂ ਨਾ ਮੰਨੇ, ਫਿਰ ਵੀ ਦੁੱਖ ਸੁੱਖ ਹੋਣਗੇ। ਜਿਹੜਾ ਰੱਬ ਦੀ ਪੂਰੀ ਭਗਤੀ ਕਰਦਾ, ਬੰਦਗੀ ਕਰਦਾ, ਉਹਦੇ ਕੋਲੇ ਵੀ ਦੁੱਖ ਸੁੱਖ ਹੋਣਗੇ। ਜੇ ਨਹੀਂ ਆਉਂਦੇ ਤਾਂ ਦੱਸ ਦਿਓ।
ਫਿਰ ਤਾਂ ਆਪਾਂ ਕਹਾਂਗੇ ਵੀ ਫਰਕ ਕੀ ਰਹਿ ਗਿਆ ਫਿਰ? ਜਿਹੜਾ ਬੰਦਾ ਰੱਬ ਦੀ ਪੂਜਾ ਨਹੀਂ ਕਰਦਾ, ਰੱਬ ਨੂੰ ਮੰਨਦੇ ਨਹੀਂ, ਉਹਦੇ ਕੋਲੇ ਵੀ ਦੁੱਖ ਸੁੱਖ ਆਉਂਦਾ ਹੈ। ਵੀ ਜਿਹੜਾ ਬੰਦਾ ਕਰਦਾ ਉਹਦੇ ਕੋਲੇ ਵੀ ਆਉਂਦਾ ਹੈ। ਵੀ ਫਿਰ ਕੀ, ਫਿਰ ਇਹਦਾ ਕੀ ਫਰਕ ਕੀ ਰਹਿ ਗਿਆ? ਫਰਕ ਇਹ ਰਹਿ ਗਿਆ ਵੀ ਜਿਹੜਾ ਬੰਦਾ ਕਰਦਾ ਨਹੀਂ, ਉਹ ਉਹਨਾਂ ਜਦੋਂ ਉਹ ਦੁੱਖ ਦੇ ਕੱਪੜੇ ਪਹਿਨਦੇ ਆ, ਉਹ ਬਿਲਕਦੇ ਆ ਫਿਰ। ਪਾਪੀ ਪਾਪ ਕਮਾਵੰਦੇ ਕਰਦੇ, ਹਾਂ, ਉਹ ਫਿਰ ਹਾਏ ਹਾਏ ਕਰਦੇ। ਤੇ ਜਿਹੜੇ ਨਾਮ ਜਪਦੇ ਆ, ਬੰਦਗੀ ਕਰਦੇ ਆ, ਉਹਨਾਂ ਕੋਲ ਦੁੱਖ ਆ ਜੇ, ਉਹ ਹੱਸਦੇ ਆ, ਖੁਸ਼ ਹੁੰਦੇ ਨੇ, ਕਹਿੰਦੇ ਕੋਈ ਗੱਲ ਨਹੀਂ। ਹਾਂ, ਐਂ ਹੱਸ ਰਹੇ ਨੇ ਨਾ ਜਦੋਂ ਅਸਤੀਫੇ ਦਿੰਦੇ ਆ ਨਾ ਜ਼ਾਲਮ, ਤੇ ਜਦੋਂ ਕਦੇ ਭਾਈ ਮਣੀ ਸਿੰਘ ਜੀ ਦੇ ਕਹਿੰਦੇ ਵੀ ਬੰਦ ਬੰਦ ਕੱਟ ਦਿਓ, ਤੇ ਭਾਈ ਮਣੀ ਸਿੰਘ ਦਾ ਹੱਥ ਫੜਿਆ ਤੇ ਕੱਟਣ ਲੱਗੇ। ਭਾਈ ਮਣੀ ਸਿੰਘ ਕਹਿੰਦੇ ਨਾ ਨਾ ਇੱਥੋਂ ਨਹੀਂ, ਕਹਿੰਦੇ ਇੱਥੋਂ ਇੱਥੋਂ ਬਣਦਾ, ਕਹਿੰਦੇ ਬੰਦ ਇਹ ਇੱਕ ਉਂਗਲ ਤੋਂ ਬਣਦਾ, ਕਹਿੰਦੇ ਗੁੱਟ ਤੋਂ ਨਹੀਂ ਬਣਦਾ, ਆਹ ਉਂਗਲ ਤੋਂ। ਐਂ ਬੈਠੇ ਐਂ ਧਰ ਲਈ ਉਂਗਲ ਉਹਨਾਂ ਨੇ, ਕਹਿੰਦੇ ਲੈ ਇੱਥੋਂ ਕੱਟ, ਲਾਗੇ ਪਾਠ ਕਰਨ। ਉਹ ਨਾਲੇ ਕੱਟੀ ਜਾ ਰਹੇ ਨੇ, ਮੂੰਹ ਕੇ ਦੇਖੀ ਜਾ ਰਹੇ ਵੀ ਕਮਾਲ ਹੋ ਗਈ, ਇਹ ਹੱਸੀ ਜਾ ਰਿਹਾ। ਬੰਦਾ ਸਿੰਘ ਬਹਾਦਰ ਜਮੂਰਾਂ ਨਾਲ ਮਾਸ ਲੋਚਿਆ ਜਾ ਰਿਹਾ, ਮਾਸ ਏਦਾਂ ਆਹ ਡੌਲਿਆਂ ਦੇ ਵਿੱਚੋਂ ਸਰੀਰ ਤੋਂ ਗਰਮ ਚਿਮਟਾ ਕਰ ਲੈਂਦੇ ਆ, ਭਰ ਲੈਂਦੇ ਚਿਮਟੇ ਤੇ ਮਾਸ ਕੱਢ ਲੈਂਦੇ ਆ। ਬੰਦਾ ਸਿੰਘ ਬਹਾਦਰ ਜੀ ਐਂ ਬੈਠੇ ਆ, ਦੇਖ ਰਹੇ ਨੇ, ਕੋਈ ਗੱਲ ਨਹੀਂ। ਉਹ ਬੜੇ ਹੈਰਾਨ ਵੀ ਕਮਾਲ ਹੋ ਗਈ। ਬੰਦਾ ਸਿੰਘ ਬਹਾਦਰ ਦੇ ਛੋਟਾ ਬੱਚਾ, ਪੰਜ ਤੋਂ ਛੇ ਛੇ ਸਾਲ ਦਾ ਬੱਚਾ, ਕਲੇਜਾ ਕੱਢਿਆ ਸਾਹਮਣੇ। ਕਲੇਜਾ ਕੱਢਣਾ ਬਹੁਤ ਵੱਡੀ ਗੱਲ ਹੈ ਜੀ, ਅੱਖਾਂ ਦੇ ਸਾਹਮਣੇ ਆਪਦੇ ਪੁੱਤ ਦਾ ਕਲੇਜਾ ਕਢਾਉਣਾ ਬਹੁਤ ਵੱਡੀ ਗੱਲ ਹੈ। ਕਲੇਜਾ ਕੱਢ ਕੇ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਪਾਇਆ ਗਿਆ, ਪਰ ਬੰਦਾ ਸਿੰਘ ਬਹਾਦਰ ਜੀ ਫਿਰ ਵੀ ਅਡੋਲ ਬੈਠੇ ਆ। ਆਹ ਫਰਕ ਹੈ ਜਿਹੜੀ ਮੈਂ ਗੱਲ ਕੀਤੀ ਹੈ ਨਾ, ਆਹ ਫਰਕ ਹੈ। ਤੇ ਜਿਹੜੇ ਨਾਮ ਬਾਣੀ ਬਾਣੀ ਨਹੀਂ ਪੜ੍ਹਦੇ ਬੰਦਗੀ, ਠੀਕ ਹੈ, ਉਹਨਾਂ ਦੇ ਸਾਹਮਣੇ ਉਹਨਾਂ ਦੇ ਪੁੱਤ ਦਾ ਕੋਈ ਕਲੇਜਾ ਕਢਾ ਕੇ ਦਿਖਾਵੇ ਕੋਈ। ਮੈਂ ਕਹਿੰਦਾ ਚਲੋ ਬਾਕੀ ਗੱਲ ਤਾਂ ਛੱਡ ਕੇ ਆਪਦੀ ਉਂਗਲ ਹੀ ਵਢਾ ਕੇ ਦਿਖਾ ਦੇ ਕੋਈ। ਤੱਤੀ ਤਵੀ ਤੇ ਬੈਠਣ ਦੀਆਂ ਗੱਲਾਂ ਦੂਰ ਦੀਆਂ ਰਹੇ ਨੇ, ਉੱਬਲਦੀ ਦੇਗ ਚ ਵਲਣਾ ਦੂਰ ਦੀ ਗੱਲ ਹੈ। ਭਾਈ ਮਤੀ ਦਾਸ ਸਿਰ ਤੇ ਆਰਾ ਚੱਲਦਾ ਪਿਆ, ਦੋਨੇ ਫਾੜਾਂ ਦੇ ਵਿੱਚੋਂ ਜਪਜੀ ਸਾਹਿਬ ਦੀ ਬਾਣੀ ਦਾ ਜਾਪ ਆ ਰਿਹਾ। ਇਹ ਫਰਕ ਹੈ। ਸੋ ਗੁਰੂ ਸਵਾਰੋ, ਬਸ ਮੈਂ ਬੇਨਤੀ ਇਸ ਕਰਕੇ ਕਰ ਰਹੇ ਹਾਂ ਵੀ ਦੁੱਖ ਜਿਹੜੇ ਸੁੱਖ ਨੇ ਨਾ, ਉਹ ਸਾਡੇ ਨਾਲ ਚੱਲਣੇ ਹੀ ਚੱਲਣੇ ਆ। ਬੇਸ਼ੱਕ ਦੀ ਕੋਈ ਨਾਮ ਜਪ ਰਿਹਾ ਨਹੀਂ ਜਪ ਰਿਹਾ, ਉਹਦੇ ਕੋਲ ਵੀ ਆਉਣੇ ਆ, ਜਿਹੜਾ ਜਪ ਰਿਹਾ ਉਹਦੇ ਕੋਲ ਵੀ ਆਉਣੇ, ਇਹ ਆਉਣੇ ਹੀ ਆਉਣੇ ਆ, ਇਹ ਤੋਂ ਘਬਰਾਉਣਾ ਨਹੀਂ ਹੈ। ਅਸੀਂ ਬੇਨਤੀ ਇਹ ਕਰਨੀ ਹੈ ਵੀ ਮਹਾਰਾਜ ਜੋ ਸਾਡੀ ਝੋਲੀ 'ਚ ਤੁਸੀਂ ਆਹ ਦੁੱਖਾਂ ਦੀ ਦਾਤ ਪਾਈ, ਇਹਨੂੰ ਦਾਤ ਸਮਝਣਾ ਜੀ, ਇਹ ਦਾਤ ਹੈ ਮਹਾਰਾਜ ਦੀ, ਵੀ ਜਿਹੜੀ ਆਹ ਦਾਤ ਸਾਡੀ ਝੋਲੀ 'ਚ ਤੁਸੀਂ ਪਾ ਦਿੱਤੀ ਨਾ, ਇਸ ਦਾਤ ਨੂੰ ਝੱਲਣ ਦੀ ਸਾਨੂੰ ਸ਼ਕਤੀ ਦੇ ਦਿਓ, ਬਸ ਸ਼ਕਤੀ ਮਿਲ ਜਾਏ ਸਾਨੂੰ।
ਅਸੀਂ ਮਨ ਕਰਕੇ, ਦਿਮਾਗ ਕਰਕੇ ਅਸੀਂ ਸਟਰੋਂਗ ਹੋ ਜਾਈਏ ਤੇ ਅਸੀਂ ਚੀਜ਼ ਨੂੰ ਝੱਲ ਲਈਏ। ਤੇ ਇਸ ਤਰ੍ਹਾਂ ਦੀ ਬੇਨਤੀ ਜਿਹੜੀ ਉਹ ਕਰਦੇ ਪਏ ਨੇ ਵੀ ਇਹ ਸ਼ਕਤੀ ਭਾਈ ਸਾਡੇ ਕੋਲ ਜਿਹੜੀ ਉਹ ਆਈ ਹੈ ਜੀ।
ਤਿਨ ਮਹਿ ਸ਼ਕਤ ਅਹਿ ਕੈ ਨਾਹੀ।
ਹੁਣ ਸ਼ਬਦ ਕੇ ਤਿੰਨ ਮਹਿ ਸਗਤ ਅਹਿ ਕੇ ਨਾਹੀ, ਇਹਨਾਂ ਕੋਲ ਭਾਈ ਸ਼ਕਤੀ ਹੈ ਜਾਂ ਨਹੀਂ ਹੈ ਜੀ।
ਕਿਮ ਜਾਣਤ ਆਪਣੇ ਮਨ ਮਾਹੀ।
ਕਿਵੇਂ ਕਹਿੰਦੇ ਭਾਈ ਆਪਣੇ ਮਨ ਦੇ ਵਿੱਚ ਜਾਣਦੇ ਹਨ ਜੀ।
ਜੇ ਜਾਣਤ ਤੂਸ਼ਣ ਕਰ ਰਹੋ।
ਜੇ ਕਹਿੰਦੇ ਜਾਣਦੇ ਹੋ, ਕਹਿੰਦੇ ਭਾਈ ਫਿਰ ਤੁਸੀਂ ਕਰ ਰਹੇ ਹੋ ਜੀ।
ਬੈਠੇ ਪੇਖੋ ਪਿਖੋ ਨਹੀਂ ਕਛ ਕਹਿਓ।
ਬੈਠੋ ਪਿਖੋ, ਵੇਖੋ ਦਾ ਭਾਵ ਹੁੰਦਾ ਦੇਖਣਾ। ਬੈਠੋ ਵੇਖੋ ਨਹੀਂ ਕੁਛ ਕਹਿਓ। ਕਹਿੰਦੇ ਭਾਈ ਜੇ ਤੁਸੀਂ ਇਹ ਚੀਜ਼ ਨੂੰ ਵੇਖਣਾ ਚਾਹੁੰਦੇ ਹੋ ਤਾਂ ਚੁੱਪ ਕਰਕੇ ਬੈਠੇ ਰਹੋ, ਕੁਛ ਕਹੋ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਭਾਈ ਜੇ ਤੁਸੀਂ ਇਹ ਦੇਖਣਾ ਚਾਹੁੰਦੇ ਹੋ ਨਾ ਵੀ ਸਾਡੇ ਗੁਰੂ ਸਾਹਿਬ ਨੇ ਸਾਨੂੰ ਕਿੱਦਾਂ ਝੱਲਣ ਦੀ ਸ਼ਕਤੀ ਦਿੱਤੀ, ਵੀ ਕਿੱਦਾਂ ਅਸੀਂ ਸਤੀਹੇ ਝੱਲਦੇ ਹਾਂ, ਵੀ ਜੇ ਤੁਸੀਂ ਇਹ ਚੀਜ਼ ਨੂੰ ਵੇਖਣਾ ਚਾਹੁੰਦੇ ਹੋ, ਕਹਿੰਦੇ ਬਹਿ ਕੇ ਦੇਖ ਲਓ, ਪਰ ਕਹਿਣਾ ਕੁਛ, ਤੁਸੀਂ ਇਸ ਚੀਜ਼ ਨੂੰ ਤੱਕ ਸਕਦੇ ਹੋ ਜੀ।
ਨਾਹੀ ਤੇ ਛੂਛੋ ਹੀ ਰਹਿ ਜੈ।
ਨਹੀਂ ਤਾਂ ਕਹਿੰਦੇ ਸੁਸੂ ਦਾ ਭਾਵ ਹੁੰਦਾ ਖਾਲੀ, ਨਹੀਂ ਤਾਂ ਕਹਿੰਦੇ ਭਾਈ ਖਾਲੀ ਹੀ ਰਹਿ ਜਾਵਾਂਗੇ ਜੀ।
ਖੋਏ ਸ਼ਕਤ ਕੋ ਪੁਨ ਪੁੱਛਤ ਹੈ।
ਕਹਿੰਦੇ ਭਾਈ ਫਿਰ ਤਾਂ ਐ ਸਮਝੋਗੇ ਵੀ ਸ਼ਕਤੀ ਜਿਹੜੀ ਹੈ ਤੇ ਹੋ ਗਈ ਹੈ, ਤੇ ਬਸ ਫਿਰ ਅਸੀਂ ਪੁੱਛਾਂਗੇ ਜੀ।
ਹਮਨੇ ਇਮ ਹੀ ਕਾਰਨ ਕਰਨਾ।
ਅਸੀਂ ਕਹਿੰਦੇ ਭਾਈ ਇਸੇ ਤਰ੍ਹਾਂ ਹੀ ਕਾਰਨ ਕਰਨਾ ਹੈ ਜੀ।
ਤੂੰ ਨ ਲਖੈ ਇਵ ਆਚਰਣਾ।
ਕਹਿੰਦੇ ਭਾਈ ਤੂੰ ਨਹਿ ਲਿਖੈ, ਜੀ ਕਹਿੰਦੇ ਭਾਈ ਨਾ ਲਿਖੋ, ਇਸ ਚੀਜ਼ ਨੂੰ ਦੇਖੋ ਨਾ, ਇਹ ਵੇਹਾ ਚਰਨਾ, ਇਹ ਇਸੇ ਤਰ੍ਹਾਂ ਹੀ ਹੋਣਾ ਹੈ ਜੀ।
ਪਰਮ ਪਿਰ ਪਰਮ ਬਿਸੂਰਤ ਤੂਸ਼ਣ ਹੋਵਾ।
ਕਹਿੰਦੇ ਇਹ ਸਾਰਾ ਕੁਝ ਪਰਮ ਬੇਸੂਰਤ, ਸ਼ਬਦ ਕੀ ਵਰਤਿਆ? ਪਰਮ ਬੇਸੂਰਤ। ਬੇਸੂਰਤ ਦਾ ਭਾਵ ਕੀ ਹੈ? ਜਿਹਦੀ ਸੂਰਤ ਚੰਗੀ ਨਾ ਹੋਵੇ, ਦੂਸ਼ਣ ਹੋਵੇ, ਇਹ ਵੱਡਾ ਕਹਿੰਦੇ ਦੂਸ਼ਣ ਲੱਗਦਾ ਹੈ ਜੀ।
ਨੀਚ ਗਰੀਬ ਕਰ ਊਚ ਨ ਜੋਵਾ।
ਜਿਹੜੇ ਕਹਿੰਦੇ ਭਾਈ ਨੀਵੇਂ ਰਹਿੰਦੇ ਆ ਨਾ, ਤੂੰ ਹਮੇਸ਼ਾ ਹੀ ਉੱਚੇ ਹੋ ਜਾਂਦੇ ਆ, ਤੇ ਜਿਹੜੇ ਦੂਸਰੇ ਨੀਚ ਗਰੀਬ ਕਰ ਊਚ ਨਾ ਜੋਵਾ, ਉਹ ਕਦੇ ਆਪਣੇ ਆਪ ਨੂੰ ਉੱਚਾ ਨਹੀਂ ਸਮਝਦੇ ਹਨ ਜੀ।
ਸਤਿਗੁਰ ਬੈਠੈ ਦੇਗ ਮਝਾਰੀ।
ਇਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਉਬਲਦੇ ਪਾਣੀ ਦੇ ਵਿੱਚ ਦੇਗ ਦੇ ਵਿੱਚ ਬੈਠੇ ਆ ਗੁਰੂ ਸਵਾਰ। ਇਹ ਸਾਰੀਆਂ ਗੱਲਾਂ ਹੋ ਰਹੀਆਂ ਤੇ ਸੰਗਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਵੇਖ ਰਹੀਆਂ ਨੇ।
ਤੇ ਜਿਹੜੀਆਂ ਵੇਖ ਰਹੀਆਂ ਤੇ ਉਹਨਾਂ ਤੋਂ ਝੱਲਿਆ ਨਹੀਂ ਜਾ ਰਿਹਾ। ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਬੜੀ ਸ਼ਾਂਤੀ ਦੇ ਅੰਦਰ ਬੜੇ ਠਰਾਮੇ ਦੇ ਨਾਲ ਕਵੀ ਜੀ ਕਹਿੰਦੇ ਦੇਗ ਦੇ ਵਿੱਚ ਬਿਰਾਜਮਾਨ ਬੈਠੇ ਹਨ ਜੀ।
ਤਰੇ ਦੁਸ਼ਟ ਬਹੁ ਸਮਦਾ ਜਾਰੀ।
ਜਿਹੜੇ ਦੁਸ਼ਟ ਨੇ ਕਹਿੰਦੇ ਉਹ ਅੱਗ ਮਚਾ ਰਹੇ ਨੇ, ਜਾਂ ਇਹਦਾ ਭਾਵ ਉਜਾੜ ਰਹੇ ਨੇ, ਤਪਾ ਰਹੇ ਨੇ, ਪਾਣੀ ਹੋਰ ਤਪਾ ਦੇ ਪਏ ਹਨ ਜੀ।
ਅਗਨ ਧਾਰ ਉਰ ਡਰ ਸਮਦਾਉ।
ਕਹਿੰਦੇ ਭਾਈ ਸਾਰੇ ਜਿਹੜੇ ਹੈ ਨਾ ਜਿੰਨੇ ਵੀ ਹੈਗੇ ਆ, ਅਗਨ ਧਾਰ, ਅਗਨ ਭਾਵ ਕੀ ਅੱਗ, ਅੱਗ ਦੇ ਜਿਹੜੀ ਹੈ ਤੇ ਧਰਦੇ ਪਏ ਨੇ ਤੇ ਹਿਰਦੇ ਦੇ ਅੰਦਰ ਜਿਹੜਾ ਹੈ ਡਰਦੇ ਵੀ ਪਏ ਨੇ ਵੀ ਅਸੀਂ ਕੀ ਕਰ ਰਹੇ ਹਾਂ। ਗੁਰੂ ਸਰੇ ਗੱਲ ਚੇਤੇ ਰੱਖਿਓ, ਜਿੰਨਾ ਵੱਡਾ ਬੰਦਾ ਪਾਪ ਕਰੂਗਾ ਓਨਾ ਵੱਧ ਡਰੂਗਾ। ਹੁਣ ਇਹ ਪਾਪ ਹੀ ਕਮਾ ਰਹੇ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਜਿਹੜਾ ਹੈ ਤਸੀਹੇ ਦੇ ਰਹੇ ਨੇ ਤੇ ਨਾਲੇ ਡਰਦੇ ਵੀ ਪਏ ਨੇ, ਡਰ ਵੀ ਰਹੇ ਵੀ ਅਸੀਂ ਕੀ ਬਹੁਤ ਗਲਤ ਕਰ ਰਹੇ ਹਾਂ, ਪਰ ਹੁਕਮ ਦੇ ਬੰਨੇ ਆ ਨਾ, ਤੇ ਜੇ ਚੰਦੂ ਪਾਪੀ ਨੇ ਜੋ ਹੁਕਮ ਕੀਤਾ ਤੇ ਉਹ ਤਾਂ ਫਿਰ ਮੰਨਣਾ ਹੀ ਸੀ ਉਹਨਾਂ ਨੇ। ਕਹਿੰਦੇ ਜਿਹੜੇ ਅਹਿਲਕਾਰ ਨੇ ਨਾ ਤੇ ਇਸ ਤਰ੍ਹਾਂ ਕਦੇ ਅੱਗ ਵੀ ਮਚਾਉਂਦੇ ਪਏ ਨੇ ਤੇ ਨਾਲੇ ਹਿਰਦੇ 'ਚ ਅੰਦਰ ਡਰ ਵੀ ਪੈਦਾ ਹੋਇਆ ਹੈ ਜੀ।
ਕਰਿਓ ਬਿਪਰਜੈ ਆਪਨ ਸੁਭਾਉ।
ਵਿਪਰਜ ਦਾ ਭਾਵ ਹੁੰਦਾ ਉਲਟਾ, ਕਹਿੰਦੇ ਭਾਈ ਉਹਨਾਂ ਨੂੰ ਜਿਹੜਾ ਹੈ ਉਲਟਾ ਆਪਣਾ ਸੁਭਾਅ ਕਰਨਾ ਪਿਆ ਹੈ ਜੀ।
ਤੇਜ ਛੋਰ ਕਰ ਸੀਤਲ ਹੋਆ।
ਤੇ ਗੁਰੂ ਸਰੋ ਕਹਿੰਦੇ ਭਾਈ ਇਹ ਸਾਰਾ ਕੁਝ ਜਿਹੜਾ ਹੈ ਬੇਸ਼ੱਕ ਦੀ ਬਾਹਰਲੇ ਤੌਰ ਤੇ ਪਾਣੀ ਗਰਮ ਹੈ, ਉਬਲਦਾ ਪਿਆ ਹੈ, ਪਰ ਸਤਿਗੁਰੂ ਧੰਨ ਸੇ ਗੁਰੂ ਅਰਜਨ ਦੇਵ ਜੀ ਅੰਦਰੋਂ ਠੰਡੇ ਹੈ। ਸੀਤਲ ਦਾ ਭਾਵ ਹੁੰਦਾ ਠੰਡਾ, ਤੇ ਮਹਾਰਾਜ ਠੰਡੇ ਹੈ ਤੇ ਠੰਡੇ ਸੁਭਾਅ ਦੇ ਵਿੱਚ ਠੰਡੇ ਦੇ ਵਿੱਚ ਬੈਠੇ ਨੇ, ਉਹਨਾਂ ਦੇ ਅੰਦਰ ਠੰਡ ਵਰਤਦੀ ਪਈ ਹੈ, ਪਰ ਇਹਨਾਂ ਦੇ ਅੰਦਰ ਅੱਗ ਮੱਚਦੀ ਪਈ ਹੈ। ਇਹਨਾਂ ਦੇ ਅੰਦਰ ਵੀ ਮੱਚ ਰਹੀ ਹੈ ਤੇ ਬਾਹਰ ਵੀ ਮਚਾ ਰਹੇ ਹੈ। ਇਹ ਗੱਲ ਯਾਦ ਰੱਖੋ, ਜਿਹੜੇ ਅੰਦਰੋਂ ਦੁਖੀ ਹੁੰਦੇ ਆ ਨਾ ਤੇ ਉਹ ਬਾਹਰੋਂ ਵੀ ਦੁਖੀ ਹੈ, ਤੇ ਜਿਹੜੇ ਅੰਦਰੋਂ ਖੁਸ਼ੀ ਨੇ ਤੇ ਉਹ ਬਾਹਰੋਂ ਵੀ ਖੁਸ਼ੀ ਨੇ। ਮਹਾਰਾਜ ਇਸੇ ਕਰਕੇ ਤਾਂ ਮਹਾਰਾਜ ਨੇ ਕਿਹਾ ਨਾ, ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਜਿਨ੍ਹਾਂ ਦੇ ਅੰਦਰ ਹਿਰਦੇ ਅੰਦਰ ਸੁੱਖ ਹੈ ਉਹ ਬਾਹਰੋਂ ਵੀ ਸੁਖੀ ਹੁੰਦੇ, ਜਿਹੜੇ ਬਾਹਰੋਂ ਆਪਣੇ ਅੰਦਰੋਂ ਦੁਖੀ ਨੇ ਉਹ ਬਾਹਰੋਂ ਵੀ ਦੁਖੀ ਹੈ, ਤੇ ਉਹ ਫਿਰ ਕੁਛ ਵੀ ਨਹੀਂ ਹੋ ਸਕਦਾ। ਸੋ ਗੁਰੂ ਸਰੋ ਸਮੇਂ ਮੁਤਾਬਕ ਇਹਨਾਂ ਸ਼ਬਦਾਂ ਦੇ ਨਾਲ ਸਮਾਪਤੀ ਹੈ ਜੀ। ਕੱਲ੍ਹ ਦੇ ਦੀਵਾਨ 'ਚ ਅਗਲਾ ਪ੍ਰਸੰਗ ਸਰਵਣ ਕਰਾਂਗੇ। ਗੁਰੂ ਸਾਹਿਬ ਜੀ ਨੂੰ, ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਅਸਤੀਫੇ ਦਿੱਤੇ ਜਾ ਰਹੇ ਹੈ ਚੰਦੂ ਪਾਪੀ ਦੀ ਵੱਲੋਂ। ਅੱਗੇ ਫਿਰ ਚੰਦੂ ਦੀ ਨੂੰਹ ਜਿਹੜੀ ਹੈ ਤੇ ਉਹ ਆਉਂਦੀ ਹੈ ਤੇ ਉਹ ਕਿੱਦਾਂ ਦੀਆਂ ਵਿਚਾਰਾਂ ਹੁੰਦੀਆਂ, ਉਹ ਅਗਲਾ ਪ੍ਰਸੰਗ ਹੈ, ਆਪਾਂ ਕੱਲ੍ਹ ਦੇ ਦੀਵਾਨ ਦੇ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ ਆਪ ਸਰਬੱਤ ਸੰਗਤ ਬਖਸ਼ਣ ਯੋਗ ਹੋ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਜੀ ਬਖਸ਼ਣਹਾਰ ਹਨ, ਬਖਸ਼ ਲੈਣਾ ਜੀ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਜੀ ਆਇਆਂ ਆਖਦੇ ਹਾਂ ਜੋ ਸੰਗਤਾਂ ਬੜੀ ਸਰਧਾ ਭਾਵਨਾ ਦੇ ਨਾਲ ਆਪ ਜੀ ਗੁਰੂ ਦਰ ਤੇ ਪਹੁੰਚਦੇ ਹੋ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸਾਰੀਆਂ ਸੰਗਤਾਂ ਦੀਆਂ ਹਾਜ਼ਰੀਆਂ ਸਤਿਗੁਰੂ ਜੀ ਆਪਣੇ ਦਰ ਤੇ ਪ੍ਰਵਾਨ ਕਰਨ। ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਹੋ ਸਕਣ ਜੀ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।